ਸਤਿਨਾਮ ਸ਼੍ਰੀ ਵਾਹਿਗੁਰੂ sahib ਜੀਓ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਇੱਕ ਗਰੀਬ ਜ਼ਿਮੀਂਦਾਰ ਸੀ ਜੋ ਦੋਦੇ ਪਿੰਡ ਦਾ ਵਸਨੀਕ ਸੀ। ਇਸ ਨੇ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ sahib ਜੀ ਦੀ ਬਹੁਤ ਸੇਵਾ ਕੀਤੀ, ਜਿਸ ਤੋਂ ਖੁਸ਼ ਹੋ ਕੇ ਪਾਤਸ਼ਾਹ ਜੀ ਨੇ ਕਿਹਾ, ਦੱਸ ਭਾਈ, ਤੈਨੂੰ ਕੀ ਚਾਹੀਦਾ ਹੈ? ਅੱਗੇ ਉਸ ਦੋਦੇ ਜ਼ਿਮੀਂਦਾਰ ਨੇ ਹੱਥ ਜੋੜ ਕੇ ਅਰਜ਼ ਕੀਤੀ ਕਿ ਸੱਚੇ ਪਾਤਸ਼ਾਹ ਜੀ, ਮੇਰੇ ਘਰ ਵਿੱਚ ਬਹੁਤ ਗਰੀਬੀ ਹੈ, ਖਾਣ ਨੂੰ ਅੰਨ ਤੱਕ ਨਹੀਂ ਹੈ, ਮੇਰੇ ਬੱਚੇ ਦੁੱਧ ਤੇ ਘੁੱਟ ਤੋਂ ਵੀ ਤਰਸਦੇ ਹਨ। ਆਪ ਜੀ ਕਿਰਪਾ ਕਰੋ, ਮੇਰੀ ਭੁੱਖ ਤੇ ਦਲਿੱਦਰ ਨੂੰ ਦੂਰ ਕਰ ਦਿਓ। ਜਦੋਂ ਐਸੀ ਬੇਨਤੀ ਉਸ sikh ਦੀ ਸੁਣੀ ਤਾਂ ਦਇਆ ਦੇ ਸਮੁੰਦਰ ਵਿੱਚ ਸਰਬ ਸ਼ਕਤੀਮਾਨ ਪਾਤਸ਼ਾਹ ਜੀ ਨੇ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਕਿਹਾ, ਤੇਰੀ ਇੱਛਾ ਕਰਤਾਰ ਨੇ ਪੂਰਨ ਕੀਤੀ, ਤੈਨੂੰ ਕੋਈ ਤੋਟ ਨਾ ਰਹੇਗੀ, ਤੈਨੂੰ ਧਨ ਪਦਾਰਥਾਂ ਦੇ ਨਾਲ ਨਾਲ ਸਿੱਖੀ ਵੀ ਬਖਸ਼ੀ। ਸਤਿਗੁਰੂ ਜੀ ਦੀ ਮਿਹਰ ਦੀ ਨਜ਼ਰ ਨਾਲ ਐਸੀ ਕਲਾ ਵਰਤੀ ਕਿ ਉਸ sikh ਨੂੰ ਕਿਸੇ ਵੀ ਵਸਤੂ ਦੀ ਘਾਟ ਨਾ ਰਹੀ। ਉਹ sikh ਇੰਨਾ ਸ਼ਰਧਾਵਾਨ ਨਿਕਲਿਆ ਕਿ ਸਵੇਰ ਦਾ ਸਾਰਾ ਦੁੱਧ ਚਾਟੀਆਂ ਦੇ ਵਿੱਚ ਪਾ ਕੇ ਸਤਿਗੁਰੂ ਪਾਤਸ਼ਾਹ ਜੀ ਦੇ ਲੰਗਰਾਂ ਵਿੱਚ ਭੇਜ ਦਿੰਦਾ ਅਤੇ ਸ਼ਾਮ ਦਾ ਦੁੱਧ ਚੋ ਕੇ ਆਪਣੇ ਘਰ ਰੱਖਦਾ। ਸਮਾਂ ਪਾ ਕੇ ਉਸ ਦੀਆਂ ਮੱਝਾਂ ਗਾਈਆਂ ਇੰਨੀਆਂ ਹੋ ਗਈਆਂ ਕਿ ਭਾਈ ਦੋਦੇ ਦੇ ਕੋਲੋਂ ਗਿਣਨ ਨਾ ਜਾਣ। ਉਹ ਧਨੀ ਹੋ ਗਿਆ ਅਤੇ ਸੇਵਾ ਸਿਮਰਨ ਦੇ ਵਿੱਚ ਆਪਣਾ ਜੀਵਨ ਬਿਤਾਉਣ ਲੱਗ ਪਿਆ। ਜਦੋਂ ਸ਼੍ਰੀ ਕਰਤਾਰਪੁਰ sahib ਸਭ ਕੁਝ ਤਿਆਰ ਹੋ ਗਿਆ ਤਾਂ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਪਖੌਕੇ ਤੋਂ ਪਰਿਵਾਰ ਨੂੰ ਆਪਣੇ ਪਾਸ ਸੱਦ ਲਿਆ। ਬਾਬਾ ਸ਼੍ਰੀ ਚੰਦ sahib, ਬਾਬਾ ਲਖਮੀ ਚੰਦ sahib ਅਤੇ mata ਸੁਲੱਖਣੀ ਜੀ ਬਹੁਤ ਪ੍ਰਸੰਨ ਹੋਏ। ਬਾਬਾ ਸ਼੍ਰੀ ਚੰਦ ਜੀ ਗੁਰੂ ਪਿਤਾ ਜੀ ਦੀ ਆਗਿਆ ਨਾਲ ਧਰਮਸ਼ਾਲਾ ਅੰਦਰ ਪ੍ਰਚਾਰ ਕਰਦੇ। ਜੈਸਾ ਸਤਿਗੁਰੂ ਨਾਨਕ ਪਾਤਸ਼ਾਹ ਜੀ ਹੁਕਮ ਕਰਦੇ ਉਸੇ ਤਰ੍ਹਾਂ ਹੁੰਦਾ। ਬਾਬਾ ਲਖਮੀ ਚੰਦ ਜੀ ਆਈਆਂ ਸੰਗਤਾਂ ਵਾਸਤੇ ਲੰਗਰ ਦਾ ਪ੍ਰਬੰਧ ਕਰਦੇ। ਭਾਈ ਕਮਲੀਆ ਜੀ ਹੋਰਨਾਂ ਸੇਵਾਦਾਰਾਂ ਦੇ ਨਾਲ ਲੰਗਰ ਵਿੱਚ ਸੇਵਾ ਕਰਦੇ। ਸਤਿਗੁਰੂ ਨਾਨਕ ਪਾਤਸ਼ਾਹ ਸਭ ਆਈਆਂ ਹੋਈਆਂ ਸੰਗਤਾਂ ਤੇ ਮਿਹਰ ਕਰਦੇ ਤੇ ਕਰਤਾਰਪੁਰ ਜਗਤ ਅੰਦਰ ਸੱਚਖੰਡ ਦਾ ਰੂਪ ਬਣ ਗਿਆ।
ਕਰਤਾਰਪੁਰ ਸਾਹਿਬ ਅੰਦਰ ਸਤਿਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਨੂੰ ਸਾਧੂ sant ਫਕੀਰ ਆਉਣ ਲੱਗ ਪਏ। ਇੱਕ ਦਿਨ 150 ਜੋਗੀਆਂ ਦੀ ਜਮਾਤ ਰਾਤ ਪਹਿਰ ਗੁਰੂ ਜੀ ਦੀ ਸ਼ਕਤੀ ਨੂੰ ਪਰਖਣ ਵਾਸਤੇ ਉੱਥੇ ਆ ਗਈ। ਲੰਗਰ ਦਾ ਸਮਾਂ ਲੰਘ ਚੁੱਕਾ ਸੀ। ਸੇਵਾਦਾਰਾਂ ਨੇ ਜਾ ਕੇ ਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਜੀ, ਲੰਗਰ ਅੰਦਰ ਸਿੱਧ ਮੰਡਲੀ ਬੈਠੀ ਹੋਈ ਹੈ ਅਤੇ ਲੰਗਰ ਦਾ ਸਮਾਂ ਲੰਘ ਚੁੱਕਾ ਹੈ। ਸਤਿਗੁਰੂ ਜੀ ਨੇ ਕਿਹਾ, mata ਸੁਲੱਖਣੀ ਜੀ ਨੂੰ ਜਾ ਕੇ ਪੁੱਛੋ ਕਿ ਕੁਝ ਛਕਣ ਵਾਸਤੇ ਹੈ। ਸੇਵਾਦਾਰਾਂ ਨੇ ਜਾ ਕੇ mata ਜੀ ਨੂੰ ਬੇਨਤੀ ਕੀਤੀ ਤਾਂ mata ਜੀ ਨੇ ਉੱਤਰ ਦਿੰਦਿਆਂ ਕਿਹਾ ਕਿ ਸਭ ਕੁਝ ਹੈ। mata ਜੀ ਲਈ ਹਰ ਰੋਜ਼ 5 ਪ੍ਰਸ਼ਾਦੇ ਲੰਗਰ ਵਿੱਚੋਂ ਜਾਂਦੇ ਸਨ, ਜੋ mata ਜੀ ਪਾਸ ਪਏ ਹੋਏ ਸਨ। ਉਹ 5 ਪ੍ਰਸ਼ਾਦੇ mata ਜੀ ਟੋਕਰੀ ਵਿੱਚ ਪਾ ਕੇ ਲੰਗਰ ਅੰਦਰ ਪਹੁੰਚ ਗਏ, ਜਿੱਥੇ ਯੋਗੀ ਲੰਗਰ ਖਾਣ ਲਈ ਤਿਆਰ ਹੋ ਕੇ ਪੰਗਤਾਂ ਵਿੱਚ ਬੈਠੇ ਹੋਏ ਸਨ। mata ਸੁਲੱਖਣੀ ਜੀ 2 ਪ੍ਰਸ਼ਾਦੇ ਮੁੱਠ ਸ਼ੱਕਰ ਦੀ ਸ਼ਬਦ ਪੜ੍ਹਦੇ ਹੋਏ ਹਰੇਕ ਯੋਗੀ ਨੂੰ ਵਰਤਾਈ ਗਏ। ਸਭ ਯੋਗੀਆਂ ਨੇ ਰੱਜ ਕੇ ਲੰਗਰ ਛਕਿਆ। ਫਿਰ mata ਜੀ ਨੇ ਸੇਵਕਾਂ ਨੂੰ ਵਰਤਾਉਣ ਵਾਸਤੇ ਕਿਹਾ। ਇੱਕ ਸਿੱਧ ਖਾਂਦਾ ਹੀ ਨਾ ਰੱਜੇ। ਤਾਂ ਸੇਵਾਦਾਰਾਂ ਨੇ mata ਜੀ ਨੂੰ ਦੱਸਿਆ। mata ਜੀ ਨੇ ਇੱਕ ਪ੍ਰਸ਼ਾਦਾ ਉਸ ਯੋਗੀ ਨੂੰ ਦਿੰਦਿਆਂ ਕਿਹਾ, ਲੈ ਪੁੱਤਰ, ਰੱਜ ਕੇ ਖਾ ਲੈ। ਉਸ ਯੋਗੀ ਕੋਲੋਂ mata ਜੀ ਵੱਲੋਂ ਦਿੱਤਾ ਗਿਆ ਇੱਕ ਪ੍ਰਸ਼ਾਦਾ ਵੀ ਪੂਰਾ ਨਾ ਖਾਧਾ ਗਿਆ ਤੇ ਉਹ ਤ੍ਰਿਪਤ ਹੋ ਗਿਆ। ਸਭ ਯੋਗੀ ਗੁਰੂ ਜੀ ਅਤੇ mata ਜੀ ਨੂੰ ਨਮਸਕਾਰਾਂ ਕਰਦੇ ਹੋਏ ਚਲੇ ਗਏ। ਇਹ ਸਭ ਦੇਖ ਕੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ mata ਸੁਲੱਖਣੀ ਜੀ ਨੂੰ ਵਰ ਦਿੱਤਾ ਕਿ ਆਪ ਦੀ ਸੰਤਾਨ ਜਗਤ ਅੰਦਰ ਬੇਅੰਤ ਵਧੇਗੀ। ਸਤਿਗੁਰੂ ਨਾਨਕ ਪਾਤਸ਼ਾਹ ਜੀ ਅਨੁਸਾਰ ਅੱਜ ਜਗਤ ਅੰਦਰ ਬੇਦੀ ਕੁਲ ਬਹੁਤ ਪ੍ਰਫੁੱਲਿਤ ਹੈ। ਕਰਤਾਰਪੁਰ ਸਾਹਿਬ ਅੰਦਰ ਇਸ ਪ੍ਰਕਾਰ ਬੈਰਾਗੀਆਂ, ਸੰਨਿਆਸੀਆਂ, ਯੋਗੀਆਂ ਦੀਆਂ ਮੰਡਲੀਆਂ ਆਈਆਂ ਰਹਿੰਦੀਆਂ ਸਨ। ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਲੋਹ ਲੰਗਰ ਤਪਦੇ ਰਹਿੰਦੇ ਸਨ। ਜੋ ਵੀ ਆਉਂਦਾ ਸੀ ਸਭ ਖੁਸ਼ੀਆਂ ਲੈ ਕੇ ਲੰਗਰ ਛਕ ਕੇ ਤ੍ਰਿਪਤ ਹੋ ਕੇ ਜਾਂਦਾ ਸੀ। ਗੁਰੂ ਸਾਹਿਬਾਂ ਦੀ ਦੇਸ਼ਾਂ ਦਸੰਤਰਾਂ ਅੰਦਰ ਸ਼ੋਭਾ ਵਧਣ ਲੱਗ ਪਈ। ਗਰੀਬ ਗੁਰਬੇ ਵੀ ਆ ਕੇ ਮਹਾਰਾਜ ਜੀ ਦੇ ਦਰਸ਼ਨ ਕਰਦੇ, ਲੰਗਰ ਛਕਦੇ ਅਤੇ ਮਨ ਦੀਆਂ ਖੁਸ਼ੀਆਂ ਲੈ ਕੇ ਉੱਥੋਂ ਚਲੇ ਜਾਂਦੇ। ਗੁਰੂ ਜੀ ਦੀ ਜ਼ਮੀਨ ਅੰਦਰ ਬੇਅੰਤ ਫਸਲ ਪੈਦਾ ਹੁੰਦੀ ਸੀ। ਉਹ ਸਭ ਗਰੀਬਾਂ, ਲੋੜਵੰਦਾਂ ਅਤੇ ਲੰਗਰਾਂ ਵਿੱਚ ਲੱਗ ਜਾਂਦੀ ਸੀ। ਪਿੰਡ ਨਾਰੋਵਾਲ, ਦੋਦੇ ਆਦਿਕ ਪਿੰਡਾਂ ਦੇ ਸੇਵਾਦਾਰ ਖੇਤਾਂ ਦੀ ਵਾਹੀ ਕਰ ਦਿੰਦੇ ਸਨ। ਇਸ ਤੋਂ ਪੈਦਾ ਹੋਇਆ ਅਨਾਜ ਲੰਗਰਾਂ ਦੇ ਵਿੱਚ ਵਰਤਾਇਆ ਜਾਂਦਾ ਸੀ। ਕਲਾਨੌਰ ਦਾ ਕਰੋੜੀ ਮੱਲ, ਜੋ ਸਤਿਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਰਧਾਵਾਨ ਸੇਵਕ ਸੀ, ਉਸਨੇ ਲਾਹੌਰ ਦੇ ਸੂਬੇਦਾਰ ਕੋਲੋਂ ਪਿੰਡਾਂ ਦਾ ਮਾਮਲਾ ਮਾਫ ਕਰਾ ਦਿੱਤਾ।
ਕਰੋੜੀ ਮੱਲ ਆਪ ਵੀ ਲੰਗਰਾਂ ਵਿੱਚ ਧਨ ਰਸਦ ਪਾਉਂਦਾ ਰਿਹਾ। ਸੇਠ ਕਰੋੜੀ ਮੱਲ ਦਾ ਲਾਹੌਰ Darbar ਵਿੱਚ ਅਹਿਲਕਾਰ ਹੋਣ ਕਾਰਨ ਲੋਕਾਂ ਦੇ ਵਿੱਚ ਬਹੁਤ ਅਸਰ ਰਸੂਖ ਸੀ। ਸਤਿਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਜਗਤ ਨੂੰ ਤਾਰਨ ਵਾਸਤੇ ਉਦਾਸੀ ਬਾਣਾ ਪਹਿਨ ਕੇ ਸੰਸਾਰ ਯਾਤਰਾ ਤੇ ਚਲੇ ਗਏ ਤਾਂ mata ਸੁਲੱਖਣੀ ਜੀ ਨੇ ਘਰ ਦੇ ਵਿੱਚ ਰਹਿ ਕੇ ਉਦਾਸੀ ਕੱਟੀ। ਜੋ ਪਰਮੇਸ਼ਰ ਭਗਤੀ ਦਾ ਉਪਦੇਸ਼ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਗਏ ਸਨ, mata ਜੀ ਨੇ ਉਸੇ ਤਰ੍ਹਾਂ ਹੀ ਪਰਮੇਸ਼ਰ ਦੀ ਭਗਤੀ ਕੀਤੀ। ਆਪ ਜੀ ਨੇ ਉਦਾਸੀ ਵਿੱਚ ਹੀ ਸਾਰਾ ਸਮਾਂ ਗੁਜ਼ਾਰਿਆ, ਘਰ ਵਿੱਚ ਹੀ ਰਹੇ। ਇਹ ਵੀ mata ਜੀ ਦੀ ਬਹੁਤ ਵੱਡੀ ਤਪੱਸਿਆ ਸੀ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, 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 ਧੰਨ ਗੁਰੂ ਨਾਨਕ ਦੇਵ sahib ਜੀ। ਧੰਨ ਗੁਰੂ nanak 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 ਦੇਵ sahib ਜੀ।